Punjab, Haryana, Delhi N C R ਵਿੱਚ ਠੰਡੇ ਮੌਸਮ ਵਾਲਾ ਮਾਹੌਲ ਬਣਨ ਲੱਗਾ ਹੈ। ਸਵੇਰੇ ਤੇ ਸ਼ਾਮ ਨੂੰ ਹਲਕੀ ਠੰਡ ਮਹਿਸੂਸ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅਗਲੇ ਕੁਝ ਹਫ਼ਤਿਆਂ ਵਿੱਚ ਪੂਰੇ ਉੱਤਰੀ ਭਾਰਤ ਵਿੱਚ ਠੰਡ ਹੌਲੀ-ਹੌਲੀ ਵਧੇਗੀ। ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਪੰਜਾਬ, ਦਿੱਲੀ ਐਨਸੀਆਰ ਸਮੇਤ ਹਰਿਆਣਾ, ਉੱਤਰ ਪ੍ਰਦੇਸ਼, ਰਾਜਸਥਾਨ ਅਤੇ ਬਿਹਾਰ ਵਰਗੇ ਰਾਜਾਂ ਵਿੱਚ ਅਗਲੇ ਦੋ ਤੋਂ ਤਿੰਨ ਦਿਨਾਂ ਵਿੱਚ ਘੱਟੋ-ਘੱਟ ਤਾਪਮਾਨ ਵਿੱਚ ਗਿਰਾਵਟ ਆਉਣ ਦੀ ਉਮੀਦ ਹੈ। ਮੌਸਮ ਮਾਹਿਰਾਂ ਨੇ ਭਵਿੱਖਬਾਣੀ ਕੀਤੀ ਹੈ ਕਿ ਅਗਲੇ ਦੋ ਤੋਂ ਤਿੰਨ ਦਿਨਾਂ ਵਿੱਚ ਉੱਤਰੀ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਤਾਪਮਾਨ ਤਿੰਨ ਤੋਂ ਲੈ ਕੇ ਦੋ ਤੋਂ ਲੈ ਕੇ ਚਾਰ ਡਿਗਰੀ ਸੈਲਸੀਅਸ ਤੱਕ ਡਿੱਗੇਗਾ, ਜਿਸ ਨਾਲ ਸਵੇਰੇ ਅਤੇ ਸ਼ਾਮ ਨੂੰ ਠੰਡ ਵਧੇਗੀ। ਇਸ ਦੌਰਾਨ ਮੱਧ ਪ੍ਰਦੇਸ਼ ਵਿੱਚ ਬਾਰਿਸ਼ ਅਤੇ ਤੇਜ਼ ਹਵਾਵਾਂ ਚੱਲ ਸਕਦੀਆਂ ਹਨ, ਜੋ ਕਿਸਾਨਾਂ ਲਈ ਇੱਕ ਨਵੀਂ ਚੁਣੌਤੀ ਬਣ ਸਕਦੀਆਂ ਹਨ। ਰਿਪੋਰਟ ਅਨੁਸਾਰ ਪਿਛਲੇ ਚੌਵੀ ਘੰਟਿਆਂ ਦੌਰਾਨ ਦਿੱਲੀ ਐਨਸੀਆਰ ਵਿੱਚ ਘੱਟੋ-ਘੱਟ ਤਾਪਮਾਨ ਲਗਭਗ ਸਤਾਰਾਂ ਤੋਂ ਲੈ ਕੇ ਅਠਾਰਾਂ ਡਿਗਰੀ ਸੈਲਸੀਅਸ ਰਿਹਾ, ਜੋ ਆਮ ਨਾਲੋਂ ਥੋੜ੍ਹਾ ਘੱਟ ਸੀ, ਜਦੋਂ ਕਿ ਵੱਧ ਤੋਂ ਵੱਧ ਤਾਪਮਾਨ ਤੀਹ ਤੋਂ ਲੈ ਕੇ ਬੱਤੀ ਡਿਗਰੀ ਦੇ ਵਿਚਕਾਰ ਸਥਿਰ ਰਿਹਾ। ਆਈਐਮਡੀ ਦੀ ਭਵਿੱਖ ਆਈਐਮਡੀ ਦੀ ਭਵਿੱਖਬਾਣੀ ਅਨੁਸਾਰ ਚੌਵੀ ਅਕਤੂਬਰ ਨੂੰ ਤਾਪਮਾਨ ਹੋਰ ਡਿੱਗੇਗਾ। ਇਸ ਸਮੇਂ ਦੌਰਾਨ ਵੱਖ-ਵੱਖ ਤਾਪਮਾਨ ਇਸ ਇਸ ਸਮੇਂ ਦੌਰਾਨ ਤਾਪਮਾਨ ਵੱਧ ਤੋਂ ਵੱਧ ਇਸ ਸਮੇਂ ਦੌਰਾਨ ਵੱਧ ਤੋਂ ਵੱਧ ਤਾਪਮਾਨ ਇਕੱਤੀ ਤੋਂ ਲੈ ਕੇ ਤੇਤੀ ਡਿਗਰੀ ਸੈਲਸੀਅਸ ਤੇ ਘੱਟੋ ਘੱਟ ਤਾਪਮਾਨ ਸਤਾਰਾਂ ਤੋਂ ਲੈ ਕੇ ਉੱਨੀ ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਹੈ। ਪੰਜਾਬ ਦੇ ਲੱਖਾਂ ਪਰਿਵਾਰਾਂ ਲਈ ਇੱਕ ਇਤਿਹਾਸਕ ਐਲਾਨ ਹੋ ਸਕਦਾ ਹੈ। ਪੰਜਾਬ ਦੇ ਲੱਖਾਂ ਪਰਿਵਾਰਾਂ ਲਈ ਇੱਕ ਇਤਿਹਾਸਕ ਐਲਾਨ ਬਹੁਤ ਜਲਦ ਹੋਣ ਜਾ ਰਿਹਾ ਹੈ। ਘਰ ਘਰ ਰਾਸ਼ਨ ਵੰਡ ਦਾ ਕੰਮ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੂਬੇ ਦੀ ਸਭ ਤੋਂ ਵੱਡੀ ਲੋਕ ਭਲਾਈ ਸਕੀਮ ਆਟਾ ਦਾਲ ਨੂੰ ਇੱਕ ਨਵਾਂ ਆਯਾਮ ਦਿੰਦਿਆਂ ਇਸ ਨੂੰ ਪੂਰਾ ਰਸੋਈ ਪੈਕੇਜ ਵਿੱਚ ਬਦਲ ਦਿੱਤਾ। ਇਹ ਸਿਰਫ ਇੱਕ ਯੋਜਨਾ ਨਹੀਂ, ਸਗੋਂ ਪੰਜਾਬ ਦੇ ਗਰੀਬ ਅਤੇ ਮੱਧ ਵਰਗ ਲਈ ਆਪ ਸਰਕਾਰ ਵੱਲੋਂ ਸਿੱਧੀ ਰਾਹਤ ਅਤੇ ਬਚਤ ਦੀ ਗਰੰਟੀ ਹੈ। ਮੁੱਖ ਮੰਤਰੀ ਭਗਵੰਤ ਮਾਨ ਇੱਕ ਵੱਡਾ ਐਲਾਨ ਕੀਤਾ ਤੇ ਲੋਕ ਪੱਖੀ ਫੈਸਲਾ ਲੈਂਦੇ ਹੋਏ ਮੌਜੂਦਾ ਲਾਭਪਾਤਰੀਆਂ ਲਈ ਰਾਸ਼ਨ ਵਿੱਚ ਇੱਕ ਮਹੱਤਵਪੂਰਨ ਵਸਤੂਆਂ ਜੋੜਨ ਦਾ ਐਲਾਨ ਕੀਤਾ ਹੈ। ਜਲਦ ਹੀ ਯੋਗ ਪਰਿਵਾਰਾਂ ਨੂੰ ਕਣਕ ਦੇ ਨਾਲ-ਨਾਲ ਇਹ ਪੂਰਾ ਪੈਕੇਜ ਮੁਫਤ ਮਿਲੇਗਾ, ਜਿਸ ਵਿੱਚ ਸ਼ਾਮਲ ਹਨ ਦੋ ਕਿਲੋ ਦਾਲ, ਦੋ ਕਿਲੋ ਚੀਨੀ, ਇੱਕ ਕਿਲੋ ਚਾਹ ਪੱਤੀ, ਇੱਕ ਲੀਟਰ ਸਰ੍ਹੋਂ ਦਾ ਤੇਲ ਅਤੇ ਦੋ ਸੌ ਗ੍ਰਾਮ ਹਲਦੀ। ਇਹ ਯਕੀਨੀ ਬਣਾਉਣਾ ਹੈ ਕਿ ਰਸੋਈ ਦੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਕਰਨ ਲਈ ਪਰਿਵਾਰਾਂ ਨੂੰ ਬਾਜ਼ਾਰ 'ਤੇ ਨਿਰਭਰ ਨਾ ਰਹਿਣਾ ਪਵੇ। ਇਸ ਯੋਜਨਾ ਨੂੰ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੀ ਤਰ੍ਹਾਂ ਲਾਗੂ ਕਰਨ ਦੀ ਤਿਆਰੀ ਹੈ। ਕੁਝ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਛਵੀ ਖਰਾਬ ਕਰਨ ਦੇ ਇਰਾਦੇ ਨਾਲ ਇੱਕ ਫੇਕ ਵੀਡੀਓ ਵਾਇਰਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਵੀਡੀਓ ਵਾਇਰਲ ਕਰਕੇ ਚਰਚਾ ਵਿੱਚ ਆਏ ਐਨਆਰਆਈ ਜਗਮਨ ਸਿੰਘ ਜਗਮਨਦੀਪ ਸਿੰਘ ਉਰਫ ਜਗਮਨ ਸਮਰਾ ਦੇ ਖਿਲਾਫ ਫਰੀਦਕੋਟ ਅਦਾਲਤ ਵੱਲੋਂ ਗ੍ਰਿਫਤਾਰੀ ਵਾਰੰਟ ਜਾਰੀ ਹੋਇਆ ਹੈ। ਮੁਲਜ਼ਮ ਜਗਮਨ ਸਮਰਾ ਸੰਗਰੂਰ ਦੇ ਇੱਕ ਪਿੰਡ ਫੱਗੂਵਾਲਾ ਦਾ ਰਹਿਣ ਵਾਲਾ ਹੈ। ਮੁਲਜ਼ਮ ਸਮਰਾ ਇੱਕ ਫਰਵਰੀ ਦੋ ਹਜ਼ਾਰ ਬਾਈ ਨੂੰ ਫਿਰੋਜ਼ਪੁਰ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਤੋਂ ਜੇਲ੍ਹ ਕਰਮਚਾਰੀਆਂ ਨੂੰ ਉਸ ਸਮੇਂ ਇੱਕ ਚਕਮਾ ਦੇ ਕੇ ਫਰਾਰ ਹੋਇਆ ਸੀ, ਜਦੋਂ ਉਸ ਨੂੰ ਫਰੀਦਕੋਟ ਤੋਂ ਕੇਂਦਰੀ ਮਾਡਰਨ ਜੇਲ੍ਹ ਤੋਂ ਬਿਮਾਰ ਹੋਣ ਤੇ ਚੱਲਦੇ ਭਰਤੀ ਕਰਵਾਇਆ ਗਿਆ ਸੀ। ਫਰਾਰ ਹੋਣ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਥਾਣਾ ਸਿਟੀ ਫਰੀਦਕੋਟ ਵਿੱਚ ਕੇਸ ਦਰਜ ਕੀਤਾ ਸੀ। ਇਸ ਮਾਮਲੇ ਵਿੱਚ ਹੁਣ ਪੁਲਿਸ ਨੇ ਬਾਈ ਅਕਤੂਬਰ ਨੂੰ ਫਰੀਦਕੋਟ ਅਦਾਲਤ ਤੋਂ ਵਾਰੰਟ ਜਾਰੀ ਕਰਵਾਇਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਤਵਾਰ ਨੂੰ ਤਰਨਤਾਰਨ ਵਿਧਾਨ ਸਭਾ ਜਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਸਮਰਥਨ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਕੀਤਾ। ਲੋਕਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਜਿਮਨੀ ਚੋਣ ਸਿਰਫ ਇੱਕ ਵਿਧਾਇਕ ਚੁਣਨ ਬਾਰੇ ਨਹੀਂ, ਇਹ ਤਰਨਤਾਰਨ ਦੇ ਭਵਿੱਖ ਨੂੰ ਚੁਣਨ ਬਾਰੇ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਸਾਡੀ ਸਰਕਾਰ ਨੇ ਪੰਜਾਬ ਦੀ ਰਾਜਨੀਤੀ ਦੀ ਦਿਸ਼ਾ ਬਦਲ ਦਿੱਤੀ ਹੈ। ਝੂਠੇ ਵਾਅਦਿਆਂ ਅਤੇ ਪਰਿਵਾਰਵਾਦ ਦਾ ਯੁੱਧ ਯੁੱਗ ਖਤਮ ਹੋ ਗਿਆ ਹੈ। ਹੁਣ ਪੰਜਾਬ ਇਮਾਨਦਾਰ ਸ਼ਾਸਨ ਤੇ ਵਿਕਾਸ ਲਈ ਖੜ੍ਹਾ ਹੈ।
ਸੋ ਇਸ ਕਰਕੇ ਹੁਣ ਉਮੀਦਵਾਰ ਨਹੀਂ ਹੁੰਦਾ ਕੋਈ ਇਲਾਕੇ ਚੋਂ, ਬਾਹਰੋਂ ਬੂਰੋਂ ਲੈ ਕੇ ਆਏ ਕਿਤੋਂ। ਇਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ, ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ, ਇੱਕੋ ਹੀ ਰਹਿ ਗਈ ਮਜੀਠੀਏ ਦੀ ਘਰ ਵਾਲੀ, ਉਹ ਆਉਂਦੀ ਨਹੀਂ ਵਿਧਾਨ ਸਭਾ 'ਚ। ਉਮੀਦਵਾਰ ਭੱਜ ਜਾਂਦੇ ਆ, ਜਥੇਦਾਰ ਮੈਨੂੰ ਜਥੇਦਾਰ ਵੀ ਮਿਲਦੇ ਰਹਿੰਦੇ ਆ, ਅਕਾਲੀ ਦਲ ਦੇ ਪੁਰਾਣੇ ਜਥੇਦਾਰ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ, ਹੁਣ ਪਾਰਟੀ ਤਾਹਾਂ ਤੋਂ ਖਤਮ ਕਰਤੀ ਇਹਨਾਂ ਨੇ, ਪਰਿਵਾਰ ਨੇ। ਉਹ ਕਹਿੰਦੇ ਜਦੋਂ ਵੋਟਾਂ ਹੀ ਨੇੜੇ ਤੇੜੇ ਆਉਂਦੀਆਂ ਨੇ, ਅਸੀਂ ਕੁੰਡੇ ਅੰਦਰ ਬੰਦ ਕਰਕੇ ਥੱਲੇ ਗੇਟ ਦੇ ਥੱਲੇ ਜਿਹੜੀ ਬਿਰਲ ਹੁੰਦੀ ਆ ਉਹ 'ਚ ਵੀ ਕੱਪੜਾ ਜਿਹਾ ਫਸਾਉਂਦੇ ਆ, ਕਿਤੇ ਟਿਕਟ ਨਾ ਸਿੱਟ ਜਾਣ ਸਾਡੇ ਘਰੇ, ਵੀ ਟਿਕਟ ਅਕਾਲੀ ਦਲ ਦੀ। ਆਹ ਹਾਲਤ ਹੈ ਨਾ ਦੀ। ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ, ਕਰੋ ਸਫਾਈ ਇਹਨਾਂ ਦੀ। ਪਹਿਲਾਂ ਵੀ ਕੀਤੀ ਹੈ ਤੁਸੀਂ, ਆ ਫਿਰਦੇ ਉਵੇਂ ਜਿਵੇਂ ਫਿਰਦੇ, ਕੋਈ ਫਰਕ ਨਹੀਂ। ਕਈ ਕਹਿੰਦੇ ਆ, ਮੈਨੂੰ ਵੀ ਕਹਿੰਦੇ ਯਾਰ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ 'ਚ। ਮੈਂ ਕਿਹਾ ਜਦੋਂ ਨਿਕਲੇ ਪਿੰਡਾਂ 'ਚੋਂ ਆ, ਸਾਡਾ ਤਾਂ ਦਿਲ ਹੀ ਪਿੰਡਾਂ 'ਚ ਲੱਗਦਾ। ਸਾਨੂੰ ਕੋਈ ਧੂੜ ਧਾੜ ਜਾਂ ਧੁੱਪ ਧੱਪ ਨਹੀਂ ਸਾਨੂੰ ਰੋਕ ਸਕਦੀ। ਇਹ ਉਹ ਨੇ ਰਾਜੇ ਮਹਾਰਾਜੇ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਨੇ, ਉਹ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ, ਕਹਿੰਦੇ ਸੈਂਤੀ degree. Oh no, too too hot, too hot, ਹਜੇ ਨਹੀਂ ਜਾਂਦੇ, ਜੋ ਥੋੜਾ ਜਿਹਾ ਤੀਹ ਤੇ ਆਇਆ ਤਾਂ ਅਸੀਂ ਉਦੋਂ ਜਾਵਾਂਗੇ। ਐ ਨਹੀਂ ਆਪਣੇ ਟੈਂਪਰੇਚਰ ਸੈਂਤੀ ਹੁੰਦਾ, ਦੋ ਕੁ ਬੇਬੇ ਲੜ ਕੇ ਵਧਾ ਦਿੰਦੀ ਹੈ, ਤਿੰਨ ਕੁ ਬਾਪੂ ਦੀਆਂ ਝਿੜਕਾਂ ਨਾਲ ਵੱਧ ਜਾਂਦਾ, ਬਿਆਲੀ ਤਰਤਾਲੀ ਤੇ ਤੁਰੇ ਫਿਰਦੇ ਰਹਿੰਦੇ ਆਪਾਂ ਤਾਂ।
ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ, ਕੋਈ ਲੋਕਾਂ ਤੋਂ ਦੂਰੀ ਨਹੀਂ ਬਣਾਉਣੀ। ਮੈਂ ਤਾਂ ਸਿਕਿਉਰਿਟੀ ਵਾਲਿਆਂ ਦਾ ਹਾਲਾਂਕਿ ਨਹੀਂ ਡਿਊਟੀ ਹੈ, ਮੈਂ ਤਾਂ ਇਹਨਾਂ ਨੂੰ ਕਹਿਣਾ ਹੁੰਦਾ ਕੋਈ ਗੱਲ ਨਹੀਂ, ਆਪਣੀ ਨੇ ਸਾਰੇ ਆਪਣੇ ਨੇ, ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦੇ, ਐਵੇਂ ਬਾਹਲੇ ਰੱਸੇ 'ਚ ਨਾ ਲਾਇਆ ਕਰੋ। ਇਹ ਅਸਲ 'ਚ ਨਾ ਪਹਿਲਾਂ ਤੋਂ ਸਿੱਖੇ ਹੋਏ ਨੇ, ਇਹ ਵੀ ਵਿਚਾਰੇ ਕੀ ਕਰਨ, ਹੈਗੇ ਤਾਂ ਆਪਣੀ ਧੀਆਂ ਪੁੱਤ ਨੇ ਵੀ ਨਾ, ਇਹ ਪਹਿਲਾਂ ਤੋਂ ਸਿੱਖੇ ਹੋਏ ਨੇ। ਇਹਨਾਂ ਨੂੰ ਕਿਹਾ ਹੋਇਆ ਵੀ ਪਰਾਂ ਹੀ ਰੱਖਣੇ, ਪਰਾਂ ਹੀ ਲੋਕ ਪਰਾਂ ਹੀ ਰੱਖਣੇ ਆ, ਕਿਉਂਕਿ ਪਹਿਲਾਂ ਜੁੱਤੀਆਂ ਜਾਤੀਆਂ ਆਉਂਦੀਆਂ ਰਹੀਆਂ ਲੀਡਰਾਂ ਵੱਲ। ਸੋ ਇਹ ਸਸਪੈਂਡ ਇਹ ਹੋ ਜਾਂਦੇ ਨੇ, ਜੁੱਤੀ ਉਹ ਮਾਰਦਾ ਸਸਪੈਂਡ ਇਹ ਹੋ ਜਾਂਦੇ ਨੇ। ਇਹ ਕਹਿੰਦੇ ਫਿਰ ਆਪਾਂ ਪਰਾਂ ਹੀ ਰੱਖਦੇ ਹਾਂ।
ਧੰਨਵਾਦ ਤੁਹਾਡਾ, ਕੱਲ ਦਾ ਬਾਈਪਾਸ ਤੋਂ ਵੀ ਬਹਾਤਾ ਜਾਨੂੰ ਲਿਆਣ ਕੇ।
ਉਹ ਆ ਗਏ ਨਾ ਧਰਤੀ ਤੇ ਆ ਗਏ ਨਾ, ਐਂ ਆਉਣਗੇ ਇਹ, ਐਂ ਆਉਣਗੇ, ਇਹ ਐਂ ਆਉਣਗੇ।
ਬਾਈਪਾਸ ਤੋਂ ਪਹਿਲਾਂ ਤੁਹਾਡਾ ਧੰਨਵਾਦ।
ਦੇਖਦੇ ਜਾਓ, ਤੁਹਾਡੇ ਖੇਤਾਂ 'ਚ ਵੀ ਨੱਕੇ ਵੱਢਿਆ ਕਰਨਗੇ, ਮੈਂ ਤੁਹਾਡਾ ਨੱਕਾ ਵੱਢ ਕੇ ਜਾਊਂ, ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ, ਰਾਤ ਨੂੰ ਤੁਹਾਨੂੰ ਜਾਣ ਦੀ ਲੋੜ ਨਹੀਂ, ਮੈਂ ਆਇਆ ਕਰੂੰਗਾ ਆਪ ਚਲਾਉਣ ਮੋਟਰਾਂ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਸਾਡਾ ਜੀ
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਆਹ ਤੁਹਾਡਾ ਪਿਆਰ ਹੈ, ਆਹ ਜਿਹੜੀ ਤੁਸੀਂ ਭੜਾਸ ਕੱਢ ਰਹੇ ਹੋ, ਵਧੀਆ ਲਾਏ ਕਰਦੇ ਆ। ਉਹ ਇੱਕ ਮੈਨੂੰ ਕਹਿੰਦਾ ਮੁੰਡਾ, ਕਹਿੰਦਾ ਬਾਈ ਜੀ ਚੀਕਾਂ ਮਾਰਨ ਨੂੰ ਬਹੁਤ ਜੀ ਕਰਦਾ। ਮੈਂ ਕਿਹਾ ਚੀਕਾਂ ਮਾਰ ਲਾ। ਕਹਿੰਦਾ ਮਾਈਕ ਨਹੀਂ ਹੈਗਾ। ਮੈਂ ਕਿਹਾ ਮੈਂ ਮਾਈਕ ਕਰਦਿਆ ਕਰੂੰ ਤੁਹਾਡੇ ਕਨੀ, ਲੈ ਤੁਸੀਂ ਕੱਢ ਲਓ ਭੜਾਸ ਲੈ। ਦੇਖੋ ਇੱਧਰਲੇ ਪਾਸੇ ਚੀਕਾਂ ਜ਼ਿਆਦਾ ਮਾਰਦੇ ਨੇ, ਇੱਧਰਲੇ ਪਾਸੇ ਮਾਰ ਲਿਆ ਕਰੋ ਕਰੋ ਠੀਕ ਹੈ, ਸਹੀ ਹੈ ਨਾ? ਬਸ ਸਾਡੇ ਵਾਲਾ ਕੰਮ ਹੀ ਹੈ, ਮਾਝਾ ਤੇ ਮਾਲਵਾ ਇੱਕੋ ਜਿਹੇ ਨੇ। ਜੋ ਗੱਲ ਕਹਿੰਦੇ ਆ ਦਿਲ ਤੇ, ਜੋ ਦਿਲ 'ਚ ਹੈ ਉਹੀ ਜ਼ਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ, ਸਾਨੂੰ ਇਹ ਨਹੀਂ ਗੱਲਾਂ ਆਉਂਦੀਆਂ ਕਿ ਗੱਲ ਦਿਲ 'ਚ ਹੋਰ ਹੈ, ਮੂੰਹ ਤੇ ਹੋਰ ਹੈ, ਉਹ ਨਹੀਂ ਅਸੀਂ ਕਹਿ ਕਰਦੇ। ਅਸੀਂ ਤਾਂ ਜੋ ਕਹਿੰਦੇ ਆ ਉਹੀ ਕਰਦੇ ਆ, ਜੋ ਕਰਦੇ ਆ ਉਹੀ ਕਹਿੰਦੇ ਆ, ਜੋ ਕਰ ਸਕਦੇ ਆ ਉਹੀ ਕਹਿੰਦੇ ਆ।
ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਕੋਟ ਸੰਧੀ ਵਾਲਿਓ, ਸਵੇਰੇ ਸਵੇਰੇ ਗਿਆਰਾਂ ਤਰੀਕ ਨੂੰ ਜਾਇਓ, ਨਹਾ ਧੋ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਸਕੂਲ ਦੇ ਵਿੱਚ ਬੂਥ ਬਣਿਆ ਹੋਣਾ, ਜਾਇਓ। ਉੱਤੋਂ ਤੀਜਾ ਨੰਬਰ ਬਟਨ ਹੈ, ਤੀਜਾ ਦੱਬ ਕੇ ਇੱਕ ਜਦੋਂ ਬਟਨ ਦੱਬੋਗੇ ਮਸ਼ੀਨ ਚੋਂ ਇੱਕ ਆਵਾਜ਼ ਆਊਗੀ, ਟੀ ਇਦਾਂ ਦੀ ਆਵਾਜ਼ ਆਊਗੀ। ਉਹ ਮਸ਼ੀਨ ਦੀ ਨਹੀਂ ਆਵਾਜ਼ ਹੋਣੀ, ਉਹ ਅਕਾਲੀ ਦਲ ਤੇ ਕਾਂਗਰਸੀਆਂ ਦੀਆਂ ਚੀਕਾਂ ਹੋਣਗੀਆਂ। ਜਿੰਨੀਆਂ ਕਢਾ ਸਕਦੇ ਹੋ ਕਢਾ ਲਓ, ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ ਪਹਿਲਾਂ। ਦੋਨੇ ਹੱਥ ਉੱਪਰ ਚੱਕ ਕੇ ਤਾਂ ਨਾਲ ਲਾ ਦਿਓ, ਇਨਕਲਾਬ ਇਨਕਲਾਬ ਬੋਲੇ।